ਆਉਣੀ ਆ। ਪਤਾ ਨਹੀਂ ਕੌਣ ਹੋਊਗਾ ਇਸ ਵੇਲੇ। ਹਾਂਜੀ, ਕੌਣ?
ਭਾਬੀ, ਮੈਂ ਭਾਨਾ। ਐਨੀ ਛੇਤੀ ਭੁੱਲ ਗਈ? ਤੁਹਾਡੇ ਵਿਆਹ 'ਚ ਸਭ ਤੋਂ ਵੱਧ ਮੈਂ ਹੀ ਤਾਂ ਨੱਚਿਆ ਸੀ।
ਹਾਂ। ਹਾਂਜੀ ਹਾਂਜੀ, ਪਛਾਣ ਲਿਆ ਮੈਂ। ਅਸਲ 'ਚ ਨਾ ਮੰਮੀ ਘਰੇ ਨਹੀਂ ਹੈਗੇ, ਜਦੋਂ ਮੰਮੀ ਆ ਗਏ ਤੁਸੀਂ ਉਦੋਂ ਆ ਜਿਓ।
ਮੈਂ ਤਾਂ ਉਹਦੇ ਭਰਾ ਦਾ ਘਰ ਸਮਝ ਕੇ ਆਇਆ ਸੀ। ਚਲੋ, ਜਦੋਂ ਉਹ ਨਹੀਂ ਰਿਹਾ, ਹੁਣ ਰਿਸ਼ਤਾ ਵੀ ਕੀ ਰਹਿ ਗਿਆ। ਭਾਬੀ, ਦੁਪਹਿਰੇ ਹੀ ਬਹੁਤ ਹੋ ਰਿਹਾ, ਪਾਣੀ ਪਿਆ ਦੇ।
ਨਹੀਂ ਨਹੀਂ, ਤੁਸੀਂ ਐਵੇਂ ਨਾ ਸੋਚੋ, ਤੁਸੀਂ ਬੰਟੀ ਦੇ ਦੋਸਤ ਹੋ। ਆਜੋ, ਮੈਂ ਤੁਹਾਨੂੰ ਪਾਣੀ ਪਿਆ ਦਿੰਨੀ ਆ। ਆਜੋ, ਤੁਸੀਂ ਇੱਥੇ ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ। ਆਲੋ ਵੀਰੇ ਪਾਣੀ।
ਆਹ ਬਣੀ ਨਾ ਗੱਲ, ਅਸੀਂ ਇੱਥੋਂ ਤੱਕ ਆਈਏ ਤੇ ਤੁਹਾਨੂੰ ਥੱਕੇ ਬਿਨਾਂ ਮੁੜ ਜਾਈਏ, ਇਹ ਕਿਵੇਂ ਹੋ ਸਕਦਾ?
ਕੀ ਮਤਲਬ ਹੈ ਭਾਨੇ ਤੇਰਾ? ਤੂੰ ਪਾਣੀ ਮੰਗਿਆ ਸੀ ਨਾ ਮੈਥੋਂ ਤੇ ਪਾਣੀ ਪੀ ਲਿਆ ਨਾ, ਹੁਣ ਜਾ ਸਕਦਾ ਹੈ। ਅੱਗੇ ਤੋਂ ਜੇ ਕੋਈ ਕੰਮ ਹੋਵੇ ਨਾ, ਉਦੋਂ ਹੀ ਆਈ ਜਦੋਂ ਘਰੇ ਮੰਮੀ ਹੋਵੇ।
ਲੈ ਭਾਬੀ, ਤੂੰ ਤਾਂ ਐਵੇਂ ਹੀ ਗੁੱਸਾ ਕਰ ਗਈ। ਮੈਂ ਤਾਂ ਹਮਦਰਦੀ ਕਰਦਾ ਸੀ ਤੇਰੇ ਨਾਲ। ਹੁਣ ਸਾਡਾ ਬਾਈ ਤਾਂ ਰਿਹਾ ਨਹੀਂ, ਤੂੰ ਕਿਉਂ ਉਹਦਾ ਅਫਸੋਸ ਕਰਦੀ ਆ? ਇੱਕ ਤਾਂ ਨਾ ਯਾਰ ਆ ਲੋਕਾਂ ਦਾ ਵੀ ਪਤਾ ਹੀ ਨਹੀਂ ਲੱਗਦਾ। ਘਰੇ ਇੰਨੀ ਸੋਹਣੀ ਘਰ ਵਾਲੀ ਐ, ਛੱਡ ਕੇ ਐਵੇਂ ਹੀ ਗਵਾਂਢਣਾਂ ਨਾਲ ਦਿਲ ਲਾਈ ਫਿਰਦਾ। ਗਿਆ ਨਾ ਹੁਣ ਜਾਨੋਂ, ਕੀ ਖੱਟ ਲਿਆ ਅਗਲੀ ਨੇ? ਕੱਖ ਨਹੀਂ ਛੱਡਿਆ।
ਦੇਖ ਭਾਨੇ, ਮੇਰੇ ਕੋਲ ਇਹੋ ਜਿਹੀਆਂ ਗੱਲਾਂ ਕਰਨ ਦਾ ਤੇਰਾ ਕੋਈ ਮਤਲਬ ਨਹੀਂ ਬਣਦਾ। ਜੋ ਹੋਣਾ ਸੀ ਉਹ ਹੋ ਗਿਆ। ਜਿਹੜੀਆਂ ਗੱਲਾਂ ਤੂੰ ਮੈਨੂੰ ਦੱਸ ਰਿਹਾ ਨਾ, ਮੈਨੂੰ ਸਭ ਕੁਝ ਪਤਾ ਹੈ। ਤੂੰ ਜਾ ਸਕਦਾ ਹੁਣ।
ਓਏ, ਉਹੀ ਤਾਂ ਮੈਂ ਕਹਿ ਰਿਹਾ ਭਾਬੀ, ਇਹ ਗੱਲਾਂ ਦਾ ਕੋਈ ਮਤਲਬ ਹੀ ਨਹੀਂ ਰਿਹਾ। ਦੇਖ, ਬੰਟੀ ਨੇ ਤਾਂ ਤੇਰੇ ਬਾਰੇ ਸੋਚਿਆ ਨਹੀਂ, ਘੱਟੋ ਘੱਟ ਤੂੰ ਤਾਂ ਆਪਣੇ ਬਾਰੇ ਸੋਚ।
ਨਾ ਤੇਰਾ ਕਹਿਣ ਦਾ ਕੀ ਮਤਲਬ ਹੈ?
ਤੂੰ ਤਾਂ ਭੋਲੀ ਆ ਭਾਬੀ। ਚੱਲ ਤੈਨੂੰ ਮੈਂ ਸਮਝਾਉਣਾ। ਬੰਟੀ ਤਾਂ ਹੁਣ ਤੈਨੂੰ ਛੱਡ ਕੇ ਤੁਰ ਗਿਆ, ਅੱਗੇ ਸਾਰੀ ਜ਼ਿੰਦਗੀ ਪਈ ਆ, ਕੱਲੀ ਕਿਵੇਂ ਕੱਢੇਂਗੀ? ਇਹ ਦੁਨੀਆ ਤਾਂ ਬੰਦੇ ਨੂੰ ਨਹੀਂ ਜਿਉਣ ਦਿੰਦੀ, ਤੂੰ ਤਾਂ ਜਨਾਨੀ ਐ, ਉਹ ਵੀ ਜਵਾਨ। ਜੇ ਤੂੰ ਬੁਰਾ ਨਾ ਮੰਨੇ, ਮੈਂ ਤੇਰਾ ਸਾਥ ਦੇਣ ਲਈ ਤਿਆਰ ਆ।
ਤੇਰੀ ਬਕਵਾਸ ਮੈਂ ਕਦੋਂ ਦੀ ਸੁਣੀ ਜੰਨੀ ਆ, ਹੁਣ ਮੇਰੀ ਬਰਦਾਸ਼ਤ ਤੋਂ ਬਾਹਰ ਹੈ। ਤੂੰ ਚਲਾ ਜਾ ਇੱਥੋਂ। ਜੇ ਤੇਰੇ 'ਚ ਮਾੜੀ ਮੋਟੀ ਸ਼ਰਮ ਹੁੰਦੀ ਨਾ ਕਿ ਮੈਂ ਤੇਰੀ ਦੋਸਤ ਦੀ ਘਰ ਵਾਲੀ ਆ, ਤੂੰ ਮੈਨੂੰ ਹਿੰਮਤ ਤੇ ਹੌਸਲਾ ਦਿੰਦਾ, ਨਾ ਕਿ ਇੱਥੇ ਰਿਸ਼ਤੇ ਜੋੜਦਾ ਫਿਰਦਾ। ਚਲਾ ਜਾ ਇੱਥੋਂ।
ਨਾ ਹੁਣ ਮੈਨੂੰ ਅੱਖਾਂ ਦਿਖਾਉਣੀ ਆ? ਤੈਨੂੰ ਵੀ ਪਤਾ ਹੈ ਤੇਰੇ ਤੋਂ ਕੱਲੀ ਤੋਂ ਜ਼ਿੰਦਗੀ ਕੱਟੀ ਨਹੀਂ ਜਾਣੀ। ਹੁਣ ਮੈਂ ਸਾਹਮਣੇ ਤੋਂ ਕਹਿ ਰਿਹਾ, ਮੰਨ ਜਾ। ਕੀ ਕਰੇਂਗੀ ਕੱਲੀ?
ਤੈਨੂੰ ਇੱਕ ਗੱਲ ਕਹਾਂ, ਤੈਨੂੰ ਮੇਰੀ ਫਿਕਰ ਕਰਨ ਦੀ ਕੋਈ ਲੋੜ ਨਹੀਂ। ਮੇਰੇ ਮਾਪਿਓ ਬੈਠੇ ਨੇ ਮੇਰੀ ਫਿਕਰ ਕਰਨ ਨੂੰ। ਤੇਰੀ ਗੱਲਾਂ ਨਾਲੋਂ ਤਾਂ ਪਤਾ ਲੱਗ ਹੀ ਗਿਆ ਕਿ ਤੇਰੀ ਕਿੰਨੀ ਘਟੀਆ ਸੋਚ ਹੈ, ਤੂੰ ਕਿੱਥੇ ਤੱਕ ਸੋਚਦਾ ਹੈ।
ਘਟੀਆ ਸੋਚ ਆ ਮੇਰੀ? ਲੈ ਹੁਣ ਦੇਖ ਫਿਰ ਮੇਰੀ ਘਟੀਆ ਸੋਚ ਦਾ ਨਤੀਜਾ।
ਆ ਛੱਡ ਮੇਰਾ ਭਾਨੇ।
ਲੱਗ ਗਿਆ ਪਤਾ?
ਮੇਰੀ ਬਾਂਹ ਛੱਡ, ਦਫਾ ਹੋ ਇੱਥੋਂ।
ਦੇਖ ਲਿਆ, ਕੀ ਕਰ ਲੇਂਗੀ ਕੱਲੀ?
ਇਹ ਤਾਂ ਭਾਨਾ ਹੈ। ਇਹ ਚਾਚੀ ਕੇ ਘਰੇ ਕੀ ਲੈਣ ਆਇਆ? ਇਹ ਤਾਂ ਸਿਮਰਨ ਦੀਆਂ ਰੋਣ ਦੀਆਂ ਆਵਾਜ਼ਾਂ ਵੀ ਆਈ ਜਾਂਦੀਆਂ ਨੇਗੀਆਂ। ਕੀ ਗੱਲ ਹੈ? ਜੇ ਮੈਂ ਪੁੱਛਦਾ ਤਾਂ ਵੀ ਔਖਾ ਯਾਰ, ਜੇ ਮੈਂ ਨਾ ਪੁੱਛਾਂ ਤਾਂ ਵੀ ਔਖਾ, ਕਿਉਂਕਿ ਮੈਨੂੰ ਚਾਚੀ ਨੇ ਤਾਂ ਮਨਾ ਕੀਤਾ ਹੋਇਆ ਘਰੇ ਜਾਣ ਤੋਂ। ਚੱਲ ਕੋਈ ਨਹੀਂ, ਮੈਂ ਜਾ ਕੇ ਦੇਖਦਾ। ਚਾਚੀ, ਚਾਚੀ!
ਗੁਰੀ ਨੇ ਸੱਚ ਹੀ ਕਿਹਾ ਸੀ ਵੀ ਇੱਥੋਂ ਦੇ ਲੋਕਾਂ ਦੀ ਨਜ਼ਰਾਂ ਤੋਂ ਬਚ ਕੇ ਰਹਿਣਾ ਪੈਣਾ। ਇਹਨੇ ਮੇਰੀ ਬਾਂਹ ਫੜੀ, ਇਹਨੂੰ ਸ਼ਰਮ ਨਾ ਆਈ। ਜੇ ਮੈਂ ਕਿਸੇ ਨੂੰ ਦੱਸਦੀ ਆ ਤਾਂ ਕੋਈ ਕੀ ਸੋਚੂ ਮੇਰੇ ਬਾਰੇ?
ਸਿਮਰਨ, ਤੂੰ ਰੋਈ ਕਾਹਤੋਂ ਜਾਂਦੀ ਐ? ਕੀ ਗੱਲ ਹੋ ਗਈ?
ਗੁਰੀ, ਤੁਸੀਂ ਠੀਕ ਹੀ ਕਿਹਾ ਸੀ ਕਿ ਭਾਨੇ ਦੀ ਨੀਤ ਚੰਗੀ ਨਹੀਂ ਹੈ।
ਮੈਨੂੰ ਦੱਸ ਤਾਂ ਸਹੀ ਕੀ ਗੱਲ ਹੋਈ ਆ, ਤੇ ਚਾਚੀ ਕਿੱਥੇ ਆ?
ਮੰਮੀ ਜੀ ਤਾਂ ਗੁਰਦੁਆਰਾ ਸਾਹਿਬ ਗਏ ਨੇ। ਮੇਰੀ ਸਿਹਤ ਠੀਕ ਨਹੀਂ ਸੀ, ਤਾਂ ਕਰਕੇ ਮੈਂ ਉਹਨਾਂ ਨਾਲ ਗਈ ਨਹੀਂ। ਹੁਣੇ ਹੁਣੇ ਭਾਨਾ ਆਇਆ ਸੀ ਪਾਣੀ ਪੀਣ ਦੇ ਬਹਾਨੇ ਤੇ ਉਹਨੇ ਮੇਰੇ ਨਾਲ ਬਹੁਤ ਗਲਤ ਹਰਕਤ ਕੀਤੀ। ਐਵੇਂ ਕਰਕੇ ਉਹਨੇ ਮੇਰੀ ਬਾਂਹ ਫੜੀ ਤੇ ਬਹੁਤ ਕੁਝ ਬੋਲਿਆ। ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਮੈਂ ਉਹ ਭਾਨੇ ਦੀਆਂ ਗੱਲਾਂ ਤੋਂ ਵਾਕਿਫ ਸੀ। ਸ਼ਾਇਦ ਮੈਨੂੰ ਉਹਦੇ ਤਾਂ ਹੀ ਚੰਗਾ ਨਹੀਂ ਲੱਗਿਆ ਜਦੋਂ ਤੇਰੇ ਬਾਰੇ ਕੋਈ ਗਲਤ ਗੱਲਾਂ ਕਰ ਰਿਹਾ ਸੀ, ਤਾਂ ਹੀ ਤੈਨੂੰ ਮੈਂ ਚੁਕੰਨਾ ਕੀਤਾ ਸੀ। ਚੱਲ ਕੋਈ ਨਹੀਂ, ਤੂੰ ਘਬਰਾ ਨਾ, ਮੈਂ ਤੇਰੇ ਨਾਲ ਆ। ਤੂੰ ਆਪਦਾ ਖਿਆਲ ਰੱਖ।
ਕਿੰਨਾ ਫਰਕ ਹੈ ਤੁਹਾਡੇ ਤੇ ਭਾਨੇ ਦੀ ਦੋਸਤੀ ਵਿੱਚ, ਜਿਸ ਕਾਰਨ ਤੁਸੀਂ ਆਪਣਾ ਪਰਿਵਾਰ ਗਵਾ ਲਿਆ ਤੇ ਫੇਰ ਵੀ ਉਸੇ ਪਰਿਵਾਰ ਨੂੰ ਤੁਸੀਂ ਸਹਾਰਾ ਦੇ ਰਹੇ ਹੋ। ਇੱਕ ਉਹ ਭਾਨਾ ਹੈ ਜਿਹਨੇ ਆਪਣੇ ਦੋਸਤ ਦੇ ਜਾਣ ਮਗਰੋਂ ਆਪਣੀ ਭਰਜਾਈ ਤੇ ਅੱਖ ਰੱਖਣੀ ਸ਼ੁਰੂ ਕਰਤੀ। ਗੁਰੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਰੱਬ ਆਪਣਾ ਏਦਾਂ ਦਾ ਇਮਤਿਹਾਨ ਕਿਉਂ ਲੈ ਰਿਹਾ ਹੈ। ਕੀ ਗਲਤੀ ਹੈ ਆਪਾਂ ਦੋਨਾਂ ਦੀ?
ਉਹ ਕਮਲੀਏ, ਤੂੰ ਰੋ ਨਾ, ਪਹਿਲਾਂ ਖੜੀ ਹੋ, ਮੰਜੇ ਤੇ ਬੈਠ, ਬੈਠ ਉਰੇ। ਹਾਂ, ਜੇ ਤੈਨੂੰ ਇਹ ਹਾਲਾਤਾਂ ਤੋਂ ਡਰ ਲੱਗਦਾ ਨਾ, ਤਾਂ ਮੈਂ ਵੀ ਤੇਰੇ ਇਹ ਹਾਲਾਤਾਂ ਦੇ ਨਾਲ ਆ। ਮੈਂ ਸਮਝ ਸਕਦਾ ਤੇਰੇ ਕੀ ਹਾਲਾਤ ਨੇ, ਕਿਉਂਕਿ ਉਸ ਦਿਨ ਮੈਂ ਚਾਚੀ ਨੂੰ ਲੜਦੇ ਵੀ ਸੁਣਿਆ ਸੀ ਤੇਰੇ ਨਾਲ।
ਹਾਂ ਗੁਰੀ, ਉਸ ਦਿਨ ਮੰਮੀ ਨੇ ਤੁਹਾਡੇ ਬਾਰੇ ਮੈਨੂੰ ਬਹੁਤ ਬੁਰਾ ਬੋਲਿਆ ਤੇ ਮੈਨੂੰ ਸੁਣਨਾ ਵੀ ਪਿਆ ਉਹ।
ਉਹ ਕਮਲੀਏ, ਤੈਨੂੰ ਕੀ ਲੱਗਦਾ ਉਦੋਂ ਤੱਕ ਤੈਨੂੰ ਭਾਨੇ ਵਰਗੇ ਸੜੇ ਹੋਏ ਲੋਕ ਚੈਨ ਨਾਲ ਰਹਿਣ ਦੇਣਗੇ? ਕੋਈ ਨਹੀਂ, ਰੁਕ, ਮੈਂ ਉਹਦਾ ਕੋਈ ਪ੍ਰਬੰਧ ਕਰਦਾ ਸਾਲੇ ਦਾ।
ਗੁਰੀ, ਤੁਹਾਨੂੰ ਭਾਨੇ ਦੇ ਮੂੰਹ ਲੱਗਣ ਦੀ ਕੋਈ ਲੋੜ ਨਹੀਂ ਹੈ। ਉਹ ਤਾਂ ਤੁਹਾਨੂੰ ਵੀ ਬਦਨਾਮ ਕਰ ਦੂਗਾ, ਆਪਣੀ ਝੂਠੀਆਂ ਗੱਲਾਂ ਨਾਲ ਲੋਕਾਂ ਨੂੰ ਭੜਕਾਊਗਾ ਤੇ ਮੈਂ ਨਹੀਂ ਚਾਹੁੰਦੀ ਕਿ ਮੇਰੇ ਕਰਕੇ ਤੁਹਾਨੂੰ ਕੋਈ ਤਕਲੀਫ ਆਵੇ।
ਤੂੰ ਮੇਰੀ ਫਿਕਰ ਨਾ ਕਰ, ਮੈਂ ਆਪਦੇ ਆਪ ਨੂੰ ਦੇਖ ਲੂੰਗਾ।
ਗੁਰੀ।
ਸਿਮਰਨ, ਤੂੰ ਇੱਥੇ? ਤੈਨੂੰ ਕਿਵੇਂ ਪਤਾ ਲੱਗਿਆ ਮੈਂ ਇੱਥੇ ਆਂਗਾ?
ਹਾਂ, ਤੁਸੀਂ ਆਹ ਗੱਲਾਂ ਛੱਡੋ, ਮੈਨੂੰ ਪਹਿਲੇ ਐਵੇਂ ਦੱਸੋ ਤੁਸੀਂ ਭਾਨੇ ਨਾਲ ਕਿਉਂ ਲੜੇ? ਮੈਂ ਤੁਹਾਨੂੰ ਮਨਾ ਕਰਿਆ ਸੀ ਨਾ ਵੀ ਉਹਦੇ ਨਾਲ ਕੋਈ ਗੱਲ ਨਹੀਂ ਕਰਨੀ। ਉਹਦੇ ਬਾਰੇ ਤਾਂ ਸਾਰਾ ਪਿੰਡ ਜਾਣਦਾ ਕਿ ਉਹ ਬੰਦਾ ਕਿਵੇਂ ਦਾ ਹੈ। ਤੁਸੀਂ ਫੇਰ ਵੀ।
ਤੈਨੂੰ ਕਿਹਨੇ ਦੱਸਿਆਗਾ ਵੀ ਮੇਰੀ ਭਾਨੇ ਨਾਲ ਲੜਾਈ ਹੋ ਗਈ?
ਸਾਡੇ ਘਰੇ ਬੰਟੀ ਦਾ ਦੋਸਤ ਦੀਪ ਆਇਆ ਸੀ। ਮੰਮੀ ਜੀ ਨੂੰ ਉਹਨਾਂ ਨੇ ਸਾਰਾ ਕੁਝ ਦੱਸਿਆ ਕਿ ਐਂ ਕਰਕੇ ਤੁਹਾਡੀ ਭਾਨੇ ਨਾਲ ਲੜਾਈ ਹੋਈ ਹੈ। ਮੈਂ ਤੁਹਾਨੂੰ ਪਹਿਲੇ ਵੀ ਇਹੀ ਗੱਲ ਕਹੀ ਸੀ ਤੇ ਹੁਣ ਵੀ ਇਹੀ ਗੱਲ ਕਹਿਣੀ ਹੈ, ਤੁਸੀਂ ਭਾਨੇ ਦੇ ਮੂੰਹ ਨਾ ਲੱਗੋ, ਉਹ ਚੰਗਾ ਬੰਦਾ ਨਹੀਂ ਹੈਗਾ, ਕੁਝ ਵੀ ਕਰ ਸਕਦਾ ਉਹ।
ਮੇਰੇ ਖਿਆਲ ਨਾਲ ਨਾ ਸਿਮਰਨ, ਤੈਨੂੰ ਇੱਥੇ ਆਉਣਾ ਨਹੀਂ ਚਾਹੀਦਾ ਸੀਗਾ। ਜਿਹੜੀਆਂ ਭਾਨੇ ਨੇ ਗੱਲਾਂ ਕਹੀਆਂ ਨੇ, ਉਹ ਕਿਤੇ ਸੱਚ ਨਾ ਹੋ ਜਾਣ। ਪਿੰਡ ਵਾਲੇ ਤਾਂ ਆਪਣੇ ਤੋਂ ਵੀ ਯਾਰ ਗੱਲਾਂ ਬਣਾਈ ਜਾਂਦੇ ਨੇ। ਤੂੰ ਐਂ ਕਰ, ਜਾ ਇੱਥੋਂ।
ਤੁਹਾਨੂੰ ਮੇਰੀ ਫਿਕਰ ਵੀ ਹੈ ਤੇ ਲੋਕਾਂ ਤੋਂ ਡਰਦੇ ਵੀ ਹੋ। ਜੇ ਤੁਹਾਨੂੰ ਮੇਰੀ ਇੰਨੀ ਪਰਵਾਹ ਹੈ, ਜਿਹੜੀ ਤੁਹਾਡੇ ਦਿਲ ਵਿੱਚ ਗੱਲ ਹੈ ਮੈਨੂੰ ਦਿਲ ਖੋਲ ਕੇ ਦੱਸੋ, ਮੈਂ ਤੁਹਾਡੇ ਹਰ ਫੈਸਲੇ ਦੇ ਨਾਲ ਹਾਂ।
ਦੇਖ ਸਿਮਰਨ, ਮੈਂ ਪਹਿਲੇ ਨਹੀਂ ਪੁਰਾਣੇ ਹਾਲਾਤਾਂ ਨੂੰ ਭੁੱਲਿਆ ਯਾਰ। ਮੈਂ ਨਹੀਂ ਚਾਹੁੰਦਾ ਵੀ ਮੇਰੇ ਕਰਕੇ ਤੇਰੀ ਬਦਨਾਮੀ ਹੋਵੇ ਜਾਂ ਤੇਰਾ ਘਰ ਖਰਾਬ ਹੋਵੇ। ਤੂੰ ਹੁਣ ਇੱਥੇ ਆਈ ਆ, ਤੈਨੂੰ ਕੀ ਲੱਗਦਾ ਲੋਕਾਂ ਨੇ ਗੱਲਾਂ ਨਹੀਂ ਕਰਨੀਆਂ? ਲੋਕ ਤਾਂ ਆਪਣੇ ਤੇ ਪਹਿਲੀ ਗੱਲਾਂ ਬਣਾਈ ਜਾਂਦੇ ਨੇ ਯਾਰ, ਹੋਰ ਪਤਾ ਨਹੀਂ ਕੀ ਕੀ ਕਹਿਣਗੇ ਆਪਾਂ ਨੂੰ। ਤੂੰ ਸਮਝ, ਤੂੰ ਸਿਆਣੀ ਕੁੜੀ ਆ ਯਾਰ।
ਗੁਰੀ, ਐਵੇਂ ਤਾਂ ਆਪਾਂ ਨੂੰ ਕੱਲਿਆਂ ਨੂੰ ਵੀ ਲੋਕਾਂ ਨੇ ਟਿਕਣ ਨਹੀਂ ਦੇਣਾ। ਜਿੱਥੋਂ ਤੱਕ ਮੈਂ ਜਾਣਦੀ ਆ, ਜੇ ਆਪਾਂ ਆਪਣੀ ਜ਼ਿੰਦਗੀ ਖੁਦ ਜੀਏ ਨਾ, ਤਾਂ ਵੀ ਲੋਕ ਆਪਾਂ ਨੂੰ ਮਿਹਣੇ ਮਾਰਨਗੇ, ਕਦੇ ਤੁਹਾਡੇ ਘਰ ਵਾਲੀ ਦੇ ਤੇ ਕਦੇ ਮੇਰੇ ਘਰ ਵਾਲੇ ਤੇ। ਤਾਂ ਹੀ ਮੈਂ ਤੁਹਾਨੂੰ ਕਹਿ ਰਹੀ ਹਾਂ, ਆਪਾਂ ਇਹਨਾਂ ਗੱਲਾਂ ਚੋਂ ਨਿਕਲ ਕੇ ਨਾ ਆਪਣੀ ਦੁਨੀਆ ਵਸਾ ਲਈਏ।
ਤੇਰਾ ਮਤਲਬ ਕੀ ਆ ਸਿਮਰਨ? ਮੈਂ ਸਮਝਿਆ ਨਹੀਂ। ਆਪਣੀ ਦੁਨੀਆ ਵਸਾ ਲਈਏ?
ਇਹ ਤੁਸੀਂ ਵੀ ਜਾਣਦੇ ਹੋ ਕਿ ਤੁਹਾਡੀ ਜ਼ਿੰਦਗੀ ਇਕੱਲੀ ਦੀ ਨਹੀਂ ਨਿਕਲ ਸਕਦੀ। ਮੈਂ ਵੀ ਆਪਣੀ ਜ਼ਿੰਦਗੀ ਨੂੰ ਲੈ ਕੇ ਬੇਵਸ ਹਾਂ। ਕਿੰਨਾ ਕੁ ਟਾਈਮ ਆਪਾਂ ਦੁੱਖ ਨੂੰ ਲੈ ਕੇ ਬੈਠੇ ਰਹਾਂਗੇ? ਸੱਚੀ ਗੱਲ ਕਹਾਂ ਗੁਰੀ, ਅੱਜ ਮੈਂ ਤੁਹਾਨੂੰ ਆਪਣੀ ਦਿਲ ਦੀ ਗੱਲ ਦੱਸਣ ਆਈ ਹਾਂ। ਮੈਂ ਤੁਹਾਨੂੰ ਨਾ ਪਸੰਦ ਕਰਦੀ ਹਾਂ ਤੇ ਤੁਹਾਡਾ ਸੁਭਾਅ ਵੀ ਮੈਨੂੰ ਬਾਹਲਾ ਚੰਗਾ ਲੱਗਦਾ। ਮੈਨੂੰ ਇਹ ਵੀ ਪਤਾ ਹੈ ਕਿ ਮੇਰੇ ਕਰਕੇ ਲੋਕ ਤੁਹਾਨੂੰ ਬਦਨਾਮ ਕਰ ਰਹੇ ਨੇ। ਗੁਰੀ, ਮੈਂ ਨਹੀਂ ਜਾਣਦੀ ਕਿ ਤੁਹਾਡੇ ਮਨ ਵਿੱਚ ਮੇਰੇ ਲਈ ਕੀ ਹੈ, ਪਰ ਸੱਚੀਓ ਮੈਂ ਤੁਹਾਨੂੰ ਪਸੰਦ ਕਰਦੀ ਹਾਂ। ਜੇ ਤੁਹਾਡੇ ਮਨ ਵਿੱਚ ਵੀ ਮੇਰੇ ਲਈ ਕੁਝ ਮਹਿਸੂਸ ਹੁੰਦਾ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਮੈਂ ਤੁਹਾਡੇ ਹਰ ਫੈਸਲੇ ਦੇ ਨਾਲ ਹਾਂ।
ਸਿਮਰਨ, ਤੁਸੀਂ ਮੈਨੂੰ ਲਾਈਕ ਕਰਦੇ ਹੋ, ਇਹ ਗੱਲ ਤੁਸੀਂ ਇੱਥੇ ਆਪ ਕਹਿਣ ਆਏ ਹੋ। ਇਹ ਤਾਂ ਫਿਰ ਉਹੀ ਗੱਲ ਹੋਈ ਨਾ ਜੋ ਲੋਕ ਕਹਿੰਦੇ ਨੇ ਵੀ ਆਪਾਂ ਦੋਹੇ ਇੱਕ ਆਂਗੇ।
ਦੇਖ ਗੁਰੀ, ਮੈਨੂੰ ਲੋਕਾਂ ਦੀ ਕੋਈ ਪਰਵਾਹ ਨਹੀਂ ਹੈ। ਮੇਰੇ ਘਰ ਦੇ ਬਾਹਰ ਰਹਿੰਦੇ ਨੇ ਤੇ ਜਦੋਂ ਉਹ ਇੰਡੀਆ ਵਾਪਸ ਆ ਗਏ, ਮੈਨੂੰ ਇੱਥੋਂ ਲੈ ਜਾਣਗੇ ਤੇ ਕਿਸੇ ਹੋਰ ਦੇ ਲੜ ਲਾਉਣ ਦੀ ਕੋਸ਼ਿਸ਼ ਕਰਨਗੇ। ਪਰ ਮੈਂ ਨਹੀਂ ਚਾਹੁੰਦੀ ਕਿ ਮੈਂ ਆਪਣੇ ਘਰਦਿਆਂ ਤੇ ਹੋਰ ਬੋਝ ਬਣਾ। ਮੈਂ ਆਪਣੀ ਜ਼ਿੰਦਗੀ ਆਪ ਜੀ ਸਕਦੀ ਹਾਂ, ਆਪਣਾ ਜੀਵਨ ਸਾਥੀ ਆਪ ਚੁਣ ਸਕਦੀ ਹਾਂ। ਪਰ ਸੱਚੀਓ ਮੈਂ ਤੁਹਾਨੂੰ ਪਿਆਰ ਬਹੁਤ ਕਰਦੀ ਹਾਂ। ਜੇ ਮੇਰੀ ਕਿਸੇ ਗੱਲ ਦਾ ਬੁਰਾ ਲੱਗਿਆ ਹੋਵੇ ਤਾਂ ਮੈਂ ਮਾਫੀ ਮੰਗਦੀ ਹਾਂ। ਮੈਂ ਤੁਹਾਡੇ ਜਵਾਬ ਦਾ ਇੰਤਜ਼ਾਰ ਕਰਾਂਗੀ। ਹੁਣ ਮੈਂ ਚੱਲਦੀ ਹਾਂ।
ਯਾਰ, ਤੂੰ ਤਾਂ ਆਪਦੇ ਦਿਲ ਦੀ ਗੱਲ ਮੈਨੂੰ ਨਿਡਰ ਹੋ ਕੇ ਦੱਸ ਗਈ। ਯਾਰ, ਮੈਂ ਵੀ ਬੇਸਹਾਰਾ, ਮੈਨੂੰ ਵੀ ਸਹਾਰੇ ਦੀ ਲੋੜ ਆ। ਯਾਰ, ਮੈਂ ਕਰਾਂ ਤਾਂ ਕੀ ਕਰਾਂ? ਮੈਂ ਕਿਤੋਂ ਪੁੱਛਾਂ ਯਾਰ ਆਪਦੇ ਦਿਲ ਦਾ ਹਾਲ? ਜੇ ਮੈਂ ਇਹਨੂੰ ਹਾਂ ਕਰਦਾ, ਮੈਂ ਤਾਂ ਵੀ ਮਾੜਾ ਵੱਜਦਾ। ਜੇ ਮੈਂ ਇਹਨੂੰ ਹਾਂ ਕਰਦਾ ਤਾਂ ਮੈਂ ਲੋਕਾਂ ਦੀਆਂ ਨਿਗਾਹ 'ਚ ਮਾੜਾ ਵੱਜਦਾ। ਜੇ ਇਹਨੂੰ ਨਾ ਕਰਦਾ ਤਾਂ ਮੈਂ ਇਹਦੀ ਨਿਗਾਹ 'ਚ ਮਾੜਾ ਵੱਜੂੰਗਾ। ਰੱਬਾ, ਕਿਹੋ ਜਿਹੀ ਦੁਬਿਧਾ 'ਚ ਪਾਤਾ ਮੈਨੂੰ ਯਾਰ। ਕੀ ਇਹੀ ਪਿਆਰ ਹੁੰਦਾ? ਕੀ ਕਰਾਂ ਯਾਰ, ਮੈਂ ਸਾਰੇ ਪਾਸੇ ਮਰਿਆ ਪਿਆ।